ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਲਿਸਤਾਂ ਬੋਸਤਾਂ ਦਾ ਕਰਤਾ ਨਾ ਇੱਕ ਬੜੀ ਪਿਆਰੀ ਘਟਨਾ ਦਾ ਜ਼ਿਕਰ ਕਰਦਾ ਹੈ ਆਪਣੀ ਕਿਤਾਬ ਦੇ ਅੰਦਰ। ਉਹ ਕਹਿੰਦਾ ਕਿ ਇੱਕ ਨੌਜਵਾਨ ਬੱਚੀ ਆਪਣੇ ਬਜ਼ੁਰਗ ਬਾਪੂ ਦਾ ਇੰਤਜ਼ਾਰ ਕਰ ਰਹੀ ਸੀ। ਉਸ ਦਾ ਬਜ਼ੁਰਗ ਬਾਪੂ ਅੱਜ ਲੇਟ ਹੋ ਗਿਆ ਸੀ। ਇਸੇ ਕਰਕੇ ਉਹ ਬੇਸਬਰੀ ਨਾਲ ਉਡੀਕ ਕਰ ਰਹੀ ਸੀ। ਉਹਨੂੰ ਥੋੜ੍ਹੀ ਚਿੰਤਾ ਵੀ ਸਤਾ ਰਹੀ ਸੀ ਕਿ ਅੱਜ ਬਾਪੂ ਲੇਟ ਕਿਉਂ ਹੋ ਗਿਆ ਹੈ, ਕਿਉਂਕਿ ਅੱਗੇ ਤੇ ਬਹੁਤ ਸਮਾਂ ਪਹਿਲਾਂ ਹੀ ਆ ਜਾਂਦਾ ਸੀ। ਸੋ ਉਸ ਦਾ ਬਜ਼ੁਰਗ ਬਾਪੂ, ਉਹਨੇ ਆਪਣੇ ਸਿਰ ਤੇ ਲੱਕੜਾਂ ਰੱਖੀਆਂ ਹੋਈਆਂ ਨੇ, ਦਰਵਾਜ਼ਾ ਖੜਕਾਉਂਦਾ ਹੈ ਤੇ ਉਹ ਦੌੜਦੀ ਹੋਈ ਜਾਂਦੀ ਹੈ, ਦਰਵਾਜ਼ਾ ਖੋਲ੍ਹਦੀ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਹੈ ਕਿ ਇਸ ਵਕਤ ਉਹਦਾ ਬਾਪੂ ਪਹੁੰਚਣ ਵਾਲਾ ਹੈ। ਉਹ ਲੱਕੜਾਂ ਫੜਦੀ ਹੈ ਤੇ ਥੱਲੇ ਧਰਦੀ ਹੈ ਤੇ ਉਸ ਦਾ ਅਚਾਨਕ ਹੀ ਧਿਆਨ ਬਾਪੂ ਦੇ ਪੈਰਾਂ ਵੱਲ ਚਲਾ ਜਾਂਦਾ ਹੈ। ਉਹ ਦੇਖਦੀ ਹੈ ਕਿ ਬਾਪੂ ਦੇ ਗਿੱਟੇ ਦੇ ਵਿੱਚੋਂ ਖੂਨ ਸਿਮ ਰਿਹਾ ਹੈ। ਉਹ ਕਹਿਣ ਲੱਗੀ, "ਬਾਪੂ ਜੀ, ਇਹ ਕੀ ਹੋਇਆ ਹੈ?" ਉਹ ਬਜ਼ੁਰਗ ਦਾ ਜਵਾਬ ਸੀ ਕਿ ਇਹ ਇੱਕ ਕੁੱਤੇ ਨੇ ਮੈਨੂੰ ਰਸਤੇ ਦੇ ਅੰਦਰ ਕੱਟ ਖਾਧਾ ਹੈ। ਉਹ ਬੇਟੀ ਰੋਹ ਨਾਲ ਭਰ ਗਈ। ਕਹਿਣ ਲੱਗੀ, "ਬਾਪੂ ਜੀ, ਮੈਨੂੰ ਸਮਝ ਨਹੀਂ ਆ ਰਹੀ ਬਈ ਤੁਹਾਡੇ ਕੋਲ ਦੰਦ ਨਹੀਂ ਸੀ? ਜੇਕਰ ਉਹ ਕੁੱਤੇ ਨੇ ਤੁਹਾਨੂੰ ਕੱਟ ਖਾਧਾ ਹੈ ਤੇ ਤੁਸੀਂ ਕੁੱਤੇ ਨੂੰ ਕੱਟ ਦੇਣਾ ਸੀ।" ਉਹ ਬਜ਼ੁਰਗ ਕਹਿੰਦਾ ਹੈ ਕਿ ਪੁੱਤਰ, ਦੰਦ ਤੇ ਮੇਰੇ ਕੋਲ ਹੈਣ, ਪਰ ਮੈਂ ਕੁੱਤਾ ਨਹੀਂ ਹਾਂ। ਅਸਲ ਮਾਇਨਿਆਂ ਦੇ ਅੰਦਰ ਹਰ ਬੰਦੇ ਦਾ ਆਪਣਾ ਇੱਕ ਸੁਭਾਅ ਹੁੰਦਾ ਹੈ ਔਰ ਸੁਭਾਅ ਦੇ ਮੁਤਾਬਕ ਹੀ ਉਹ ਪੂਰਾ ਜੀਵਨ ਜਿਉਂਦਾ ਹੈ। ਮਹਾਰਾਜ ਕਹਿੰਦੇ, "ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ।" ਇੱਕ ਬਚਨ ਤੁਸੀਂ ਪੜ੍ਹਦੇ ਹੋ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਕਿ ਜਿਹੜਾ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦੀ ਇਬਾਦਤ ਕਰਨ ਵਾਲਾ ਵਿਅਕਤੀ ਹੈ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਵੀ ਜੋ ਜੈਸਾ ਤੁਹਾਡੇ ਨਾਲ ਵਿਵਹਾਰ ਕਰਦਾ ਹੈ, ਬਿਲਕੁਲ ਵੈਸਾ ਤੁਸੀਂ ਉਹਦੇ ਨਾਲ ਕਰੋ। ਜੇਕਰ ਕੋਈ ਭਲਾ ਕਰਦਾ, ਉਹਦਾ ਭਲਾ ਕਰੋ, ਚੰਗਾ ਬੋਲਦਾ, ਉਹਦੇ ਨਾਲ ਚੰਗਾ ਬੋਲੋ। ਇਸ ਚੀਜ਼ ਨੂੰ ਸਹੀ ਵੀ ਸਮਝਿਆ ਜਾਂਦਾ ਹੈ ਵੀ ਜੋ ਜੈਸਾ ਹੈ ਉਹਦੇ ਨਾਲ ਵੈਸੇ ਰਹੋ। ਪਰ ਗੁਰੂ ਸਾਹਿਬ ਜੀ ਕਹਿੰਦੇ ਕਿ ਨਹੀਂ, ਇਹ ਜ਼ਰੂਰੀ ਨਹੀਂ ਹੈ ਕਿ ਜੋ ਜੈਸਾ ਅੱਗੇ ਵਾਲਾ ਵਿਵਹਾਰ ਕਰਦਾ ਹੈ, ਤੁਸੀਂ ਵੈਸਾ ਹੀ ਕਰੋ। ਜੈਸੇ ਇੱਕ ਉਦਾਹਰਨ ਵਜੋਂ ਕੋਈ ਵਿਅਕਤੀ ਤੁਹਾਡੇ ਘਰ ਆਉਂਦਾ ਹੈ, ਤੁਸੀਂ ਉਹਦਾ ਬੜਾ ਆਦਰ ਮਾਣ ਸਤਿਕਾਰ ਕਰਦੇ ਹੋ, ਆਪਣਾ ਸਮਾਂ ਵੀ ਦਿੰਦੇ ਹੋ, ਆਓ ਭਗਤ ਬਹੁਤ ਕਰਦੇ ਹੋ। ਦੂਜੀ ਵਾਰੀ ਫਿਰ ਆਉਂਦਾ ਹੈ, ਬਿਲਕੁਲ ਵੈਸੇ ਹੀ ਤੁਸੀਂ ਬੜਾ ਚਾਅ ਕਰਦੇ ਹੋ, ਬੜੀ ਆਓ ਭਗਤ ਕਰਦੇ ਹੋ। ਤੀਜੀ ਵਾਰੀ ਫਿਰ ਆਉਂਦਾ ਹੈ, ਬੜਾ ਆਓ ਭਗਤ, ਬੜਾ ਸਤਿਕਾਰ। ਇੱਕ ਵਾਰੀ ਸਮਾਂ ਬਣਦਾ ਹੈ, ਤੁਸੀਂ ਹੁਣ ਉਹਦੇ ਘਰ ਚਲੇ ਜਾਂਦੇ ਹੋ। ਹੁਣ ਜਿਵੇਂ ਕਿ ਤੁਸੀਂ ਬਹੁਤ ਸਤਿਕਾਰ ਕੀਤਾ, ਬੜਾ ਆਦਰ, ਬੜਾ ਮਾਣ, ਵੈਸੇ ਹੀ ਤੁਹਾਨੂੰ ਵੀ ਉਮੀਦ ਸੀ ਕਿ ਉਹ ਵੀ ਬੰਦਾ ਤੁਹਾਡਾ ਬੜਾ ਆਦਰ ਮਾਣ ਸਤਿਕਾਰ ਕਰੇਗਾ। ਪਰ ਜਦੋਂ ਤੁਸੀਂ ਉਹਦੇ ਘਰ ਪਹੁੰਚੇ ਤੇ ਜੋ ਤੁਸੀਂ ਉਮੀਦ ਲੈ ਕੇ ਗਏ ਸੀ, ਉਸ ਉਮੀਦ ਤੇ ਉਹ ਖਰਾ ਹੀ ਨਹੀਂ ਉਤਰਿਆ। ਉਹਨੇ ਕੋਈ ਬਹੁਤਾ ਚਾਅ ਨਹੀਂ ਕੀਤਾ, ਕੋਈ ਬਹੁਤਾ ਆਦਰ ਮਾਣ, ਕੋਈ ਬਹੁਤੀ ਆਓ ਭਗਤ ਨਹੀਂ ਕੀਤੀ। ਤੁਹਾਨੂੰ ਬੜਾ ਅਫਸੋਸ ਹੋਇਆ ਵੀ ਚੰਗਾ ਬੰਦਾ ਹੈ, ਮੈਂ ਤੇ ਇੰਨੀ ਵਾਰੀ ਮੇਰੇ ਘਰ ਗਿਆ ਹੈ ਤੇ ਮੈਂ ਤੇ ਬੜਾ ਚਾਅ ਕਰਦਾ ਸੀ, ਇਹਨੇ ਤੇ ਪੁੱਛਿਆ ਵੀ ਨਹੀਂ ਚੰਗੀ ਤਰ੍ਹਾਂ, ਚਾਹ ਪਾਣੀ ਵੀ ਨਹੀਂ ਪੁੱਛੀ ਚੰਗੀ ਤਰ੍ਹਾਂ। ਸੋ ਹੁਣ ਤੁਹਾਡੇ ਮਨ ਦੇ ਅੰਦਰ ਇੱਕ ਵਿਚਾਰ ਆਉਂਦੀ ਹੈ ਵੀ ਅਗਲੀ ਵਾਰਾਂ ਜਦੋਂ ਇਹ ਬੰਦਾ ਮੇਰੇ ਘਰ ਆਇਆ ਨਾ, ਤੇ ਮੈਂ ਵੀ ਇਹਦੇ ਨਾਲ ਐਸਾ ਹੀ ਕਰਨਾ ਹੈ। ਹੁਣ ਅਸਲ 'ਚ ਤੁਹਾਨੂੰ ਲੱਗਦਾ ਵੀ ਉਹ ਬੰਦਾ ਠੀਕ ਹੀ ਕਹਿ ਰਿਹਾ ਵੀ ਜਦੋਂ ਮੇਰੇ ਨਾਲ ਇਹਨੇ ਐਸਾ ਕੀਤਾ ਤਾਂ ਜਦੋਂ ਮੇਰੇ ਘਰ ਆਵੇਗਾ ਮੈਂ ਵੀ ਐਸਾ ਹੀ ਕਰਾਂਗਾ। ਪਰ ਅਸਲ ਮਾਇਨਿਆਂ ਦੇ ਅੰਦਰ ਮਹਾਰਾਜ ਜੀ ਕਹਿੰਦੇ, ਉਸ ਬੰਦੇ ਨੂੰ ਤੁਸੀਂ ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ ਉਹਦਾ ਚੰਗੀ ਆਓ ਭਗਤ, ਚੰਗਾ ਸਵਾਗਤ ਕੀਤਾ, ਪਰ ਉਸਨੇ ਤੁਹਾਡੇ ਚੰਗੇ ਸੁਭਾਅ ਦੇ ਕਾਰਨ ਆਪਣਾ ਮਾੜਾ ਸੁਭਾਅ ਨਹੀਂ ਤਿਆਗਿਆ। ਪਰ ਤੁਸੀਂ ਇੱਕ ਵਾਰੀ ਉਹਦੇ ਘਰ ਗਏ, ਉਹਨੇ ਮਾੜਾ ਵਿਵਹਾਰ ਕੀਤਾ, ਉਹਦੇ ਮਾੜੇ ਸੁਭਾਅ ਦੇ ਕਾਰਨ, ਮਾੜੇ ਵਿਵਹਾਰ ਦੇ ਕਾਰਨ ਤੁਸੀਂ ਆਪਣਾ ਚੰਗਾ ਸੁਭਾਅ ਗਵਾ ਲਿਆ। ਇਹਦੇ 'ਚ ਤੁਹਾਡਾ ਨੁਕਸਾਨ ਹੈ। ਜੇਕਰ ਅਕਾਲ ਪੁਰਖ ਨੇ ਤੁਹਾਨੂੰ ਚੰਗੇ ਸੁਭਾਅ ਦਾ ਮਾਲਕ ਬਣਾਇਆ ਹੈ, ਚੰਗਾ ਸੁਭਾਅ ਦੇ ਕੇ ਨਿਵਾਜਿਆ ਹੈ, ਉਸ ਨੂੰ ਕਿਸੇ ਬੁਰੇ ਵਿਅਕਤੀ ਦੇ ਕਾਰਨ ਨਾ ਗਵਾਓ। ਮਹਾਰਾਜ ਕਹਿੰਦੇ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਕਿ ਰੱਬ ਦਾ ਪਿਆਰਾ ਕਦੀ ਆਪਣਾ ਸੁਭਾਅ ਨਹੀਂ ਤਿਆਗਦਾ ਕਿਸੇ ਖੋਟੇ ਬੰਦੇ ਦੇ ਕਾਰਨ, ਕਿਸੇ ਮਾੜੇ ਬੰਦੇ ਦੇ ਕਾਰਨ। ਉਹ ਵੈਸਾ ਹੀ ਕਰਦਾ ਹੈ ਜੈਸਾ ਉਹਦਾ ਸੁਭਾਅ ਹੈ। ਸੋ ਜੇਕਰ ਇਹ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣ ਤੇ ਤੁਸੀਂ ਇਹਨਾਂ ਵਿਚਾਰਾਂ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।